ਪੰਜਾਬ ਦੀ ਸਿਆਸਤ ਵਿੱਚ ਮੁੜ ਸਰਗਰਮ ਹੋ ਗਏ Navjot Singh Sidhu. Navjot Singh Sidhu ਨੇ ਕਰ ਦਿੱਤਾ ਵੱਡਾ ਐਲਾਨ। ਪੰਜਾਬ ਦੀ ਸਿਆਸਤ ਨੂੰ ਲੈ ਕੇ Navjot singh Sidhu ਨੇ ਜੋ ਆਪਣੀ ਚੁੱਪੀ ਤੋੜੀ ਏ, ਉਸ ਤੋਂ ਬਾਅਦ ਖਲਬਲੀ ਮਚ ਗਈ ਪੰਜਾਬ ਦੀ Congress ਔਰ ਪੰਜਾਬ ਸਰਕਾਰ ਦੇ ਵਿੱਚ, ਜੋ ਕਿ Navjot singh Sidhu ਵੱਲੋਂ ਤੇਜ਼ ਤਰਾਰ ਹਮਲਾ ਕੀਤਾ ਗਿਆ ਪੰਜਾਬ ਦੀ ਸਰਕਾਰ ਉੱਤੇ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਚਰਚਾ ਬਣੀ ਹੋਈ ਸੀ ਕਿ Navjot singh Sidhu ਸਿਆਸਤ ਤੋਂ ਬਿਲਕੁਲ ਕਿਨਾਰਾ ਕਰ ਜਾਣਗੇ, ਜੋ ਕਿ ਉਹਨਾਂ ਵੱਲੋਂ ਕੋਈ ਆਪਣੀ ਇੰਟਰਵਿਊ ਨਹੀਂ ਆਈ। Navjot singh Sidhu ਜਿਹੜੇ ਕਿ ਸੋਸ਼ਲ ਮੀਡੀਆ 'ਤੇ ਖਬਰਾਂ ਚੱਲੀਆਂ ਕਿ ਕਲਰਸ ਟੀਵੀ ਨਾਲ ਉਹਨਾਂ ਦਾ ਕਮਿਟਮੈਂਟ ਹੋ ਗਈ, ਹੁਣ ਉਹ ਸਿਆਸਤ ਤੋਂ ਇੱਕ ਵਾਰ ਫਿਰ ਚੁੱਪ ਹੋ ਜਾਣਗੇ ਔਰ ਆਪਣਾ ਟੀਵੀ ਦੇ ਉੱਤੇ ਪ੍ਰੋਗਰਾਮ ਕਰਨਗੇ। ਸੋ ਕਲਰਸ ਟੀਵੀ ਦੇ ਵੱਲੋਂ ਉਹਨਾਂ ਨੂੰ ਵੱਡੀ ਪੇਸ਼ਕਸ਼ ਕੀਤੀ ਗਈ ਸੀ। ਉਸ ਤੋਂ ਬਾਅਦ Navjot singh Sidhu ਵੱਲੋਂ ਜੋ ਅੱਜ ਸਿਆਸਤ ਦੇ ਲਈ ਫਿਰ ਸਰਗਰਮ ਹੋਏ ਨੇ ਔਰ ਆਪਣੀ ਚੁੱਪੀ ਤੋੜਦਿਆਂ ਹੋਇਆਂ ਉਹਨਾਂ ਨੇ ਜੋ ਕਿ Congress ਦੇ ਲੀਡਰਸ਼ਿਪ ਤੇ ਪੰਜਾਬ ਸਰਕਾਰ ਨੂੰ ਘੇਰਿਆ ਹੈ। Navjot singh Sidhu ਫਿਰ ਪੂਰੀ ਤਰ੍ਹਾਂ ਸਰਗਰਮ ਹੋਏ ਨੇ। ਸੋ ਆਈਪੀਐਲ ਮੈਚ ਦੀ ਕਮੈਂਟਰੀ 'ਚ ਰੁੱਝੇ Navjot singh Sidhu ਇੱਕ ਵਾਰ ਫਿਰ ਲੀਡਰ ਵਜੋਂ ਸਰਗਰਮ ਹੋਣ ਜਾ ਰਹੇ ਹਨ। ਲੋਕ ਸਭਾ ਚੋਣਾਂ ਦੌਰਾਨ ਪ੍ਰਚਾਰ ਤੋਂ ਭਾਵੇਂ ਦੂਰ ਰਹੇ Navjot singh Sidhu ਨੇ ਐਤਵਾਰ ਨੂੰ ਇੱਕ ਵੀਡੀਓ ਜਾਰੀ ਕਰਕੇ ਇਸ ਦਾ ਸੰਦੇਸ਼ ਦੇ ਦਿੱਤਾ। Navjot singh Sidhu ਨੇ ਆਪਣੀ ਨਵੀਂ ਵੀਡੀਓ 'ਚ ਪੰਜਾਬ ਦੀ ਸੱਤਾਧਾਰੀ ਅਤੇ ਉਹਨਾਂ ਦੇ ਆਪਣੀ ਵੀਡੀਓ ਵਿੱਚ ਕਿਹਾ ਕਿ ਸ਼ਤਰੰਜ ਦਾ ਵਜ਼ੀਰ ਹੋਵੇ ਜਾਂ ਇਨਸਾਨ ਦੀ ਜ਼ਮੀਰ ਹੋਵੇ, ਡਿੱਗ ਗਿਆ ਤਾਂ ਸਮਝੋ ਖੇਡ ਖਤਮ। ਇਹਨਾਂ ਸਤਰਾਂ ਦੇ ਨਾਲ ਉਹਨਾਂ ਦਾ ਇਸ਼ਾਰਾ ਸਿਰਫ ਤੇ ਸਿਰਫ ਪੰਜਾਬ ਦੀ ਸਰਕਾਰ ਤੇ Congress ਦੇ ਵੱਡੇ ਚੌਧਰੀ ਜਿਹੜੇ ਇਸ ਟਾਈਮ ਪੰਜਾਬ ਦੇ ਵਿੱਚ ਬੈਠੇ ਨੇ, ਉਹਨਾਂ ਵਾਲੇ ਪਾਸੇ ਸੀ। ਸੋ ਅਸੀਂ ਇਸ ਦਾ ਖੁਲਾਸਾ ਨਹੀਂ ਕਰਦੇ, ਲੇਕਿਨ ਜੋ ਉਹਨਾਂ ਨੇ ਆਪਣੇ ਇਸ਼ਾਰਿਆਂ ਦੇ ਵਿੱਚ ਇਹ ਜਿਹੜੇ ਲਾਈਨਾਂ ਬੋਲੀਆਂ ਨੇ ਕਿ ਇਨਸਾਨ ਦੀ ਜ਼ਮੀਰ ਜੇ ਡਿੱਗ ਜਾਵੇ ਤਾਂ ਫਿਰ ਉਹ ਜਿਹੜਾ ਕਿ ਖੇਡ ਖਤਮ ਹੋ ਜਾਂਦੀ ਹੈ। ਸੋ ਉਹਨਾਂ ਨੇ ਆਪਣੇ ਹੀ ਅੰਦਾਜ਼ ਦੇ ਵਿੱਚ, ਜਿਸ ਤਰ੍ਹਾਂ ਉਹਨਾਂ ਦਾ ਅੰਦਾਜ਼ ਹੈ, ਉਸ ਅੰਦਾਜ਼ ਦੇ ਵਿੱਚ ਫਿਰ ਆ ਗਏ ਨੇ। ਸੋ 2 ਦਿਨ ਪਹਿਲਾਂ Navjot singh Sidhu 3 ਵਾਰ ਦੇ ਵਿਧਾਇਕ ਰਹੇ ਸੁਰਜੀਤ ਸਿੰਘ ਧੀਮਾਨ ਦੇ ਘਰ ਪਹੁੰਚੇ ਸਨ। ਉਹ ਸੁਰਜੀਤ ਧੀਮਾਨ ਦੀ ਪਤਨੀ ਬਲਵੀਰ ਕੌਰ ਦੇ ਦੇਹਾਂਤ ਤੋਂ ਬਾਅਦ ਉਹਨਾਂ ਨੂੰ ਮਿਲਣ ਆਏ ਅਤੇ ਅਫਸੋਸ ਪ੍ਰਗਟ ਕਰਨ ਲਈ ਪਹੁੰਚੇ ਸਨ। ਸੋ Navjot singh Sidhu 2022 ਵਿੱਚ ਅੰਮ੍ਰਿਤਸਰ ਪੂਰਬੀ ਤੋਂ ਚੋਣ ਹਾਰਨ ਤੋਂ ਬਾਅਦ ਪਟਿਆਲਾ ਵਿੱਚ ਸ਼ਿਫਟ ਹੋ ਗਏ। ਇਸ ਤੋਂ ਬਾਅਦ ਲੋਕ ਸਭਾ ਚੋਣਾਂ 2024 ਵੀ ਆ ਗਈਆਂ, ਪਰ Navjot singh Sidhu ਨਾ ਤਾਂ ਪ੍ਰਚਾਰ ਕਰਨ ਆਏ ਤੇ ਨਾ ਹੀ ਕਿਸੇ ਉਮੀਦਵਾਰ ਦੇ ਹੱਕ ਵਿੱਚ ਉਹਨਾਂ ਨੇ ਪ੍ਰਚਾਰ ਕੀਤਾ। ਸੋ ਹੁਣ ਜਿਹੜਾ ਤਾਜ਼ਾ ਖਬਰ ਆਈ ਕਿ Navjot singh Sidhu ਇੱਕ ਵਾਰ ਫਿਰ ਸਰਗਰਮ ਹੋ ਗਏ ਨੇ।
ਹੁਣ ਅੱਗੇ ਸਿਆਸਤ ਕੀ ਕਰਵਟ ਲੈਂਦੀ ਏ ਕਿ Navjot Singh Sidhu Congress ਪਾਰਟੀ ਵਿੱਚ ਹੀ ਆਪਣਾ ਕੋਈ ਅਹਿਮ ਰੋਲ ਅਦਾ ਕਰਨਗੇ ਜਾਂ Navjot singh Sidhu ਆਪਣਾ ਕੋਈ ਵੱਖਰਾ ਰਾਹ ਚੁਣਨਗੇ। ਸੋ ਦੂਸਰੇ ਪਾਸੇ Congress ਪਾਰਟੀ ਦੇ ਪੰਜਾਬ ਦੀ ਲੀਡਰਸ਼ਿਪ ਵਿੱਚ ਵੀ ਜਿਹੜਾ ਕਿ ਹੁਣ ਇੱਕ ਸੰਨਾਟਾ ਛਾ ਗਿਆ ਹੈ ਕਿ Navjot singh Sidhu ਕੀ ਨਵਾਂ ਕੁਝ ਸੱਪ ਕੱਢਦੇ ਨੇ, ਜੋ ਕਿ ਪੰਜਾਬ ਦੇ Congress ਲੀਡਰਸ਼ਿਪ ਨੂੰ ਲੈ ਕੇ ਪਹਿਲਾਂ ਚਰਚਾ ਬਣੀ ਹੋਈ ਸੀ ਕਿ Navjot singh Sidhu ਨੂੰ ਕੋਈ ਅਹਿਮ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ ਪੰਜਾਬ ਦੇ ਵਿੱਚ। ਸੋ Navjot singh Sidhu ਇੱਕ ਐਸੇ ਇਨਸਾਨ ਨੇ ਜੋ ਹਮੇਸ਼ਾ ਸੱਚਾਈ 'ਤੇ ਖੜ੍ਹਦੇ ਨੇ ਔਰ ਬਿਲਕੁਲ ਇਮਾਨਦਾਰੀ ਨਾਲ ਲੜਦੇ ਨੇ। ਜਿਸ ਤਰ੍ਹਾਂ ਉਹਨਾਂ ਪਿਛਲੀ ਸਰਕਾਰ ਦੇ ਵਿੱਚ ਕੈਪਟਨ ਦੇ ਖਿਲਾਫ ਜੋ ਵੱਡਾ ਸਬੂਤ ਲੈ ਕੇ ਆਏ ਸੀ, ਕੈਪਟਨ ਨੂੰ ਜਿਹੜਾ ਸੀਐਮ ਦੇ ਪਦ ਤੋਂ ਹਟਾਇਆ। ਸੋ ਉਸ ਤੋਂ ਬਾਅਦ Navjot singh Sidhu ਪੰਜਾਬ ਦੇ ਵਿੱਚ Congress ਪਾਰਟੀ ਦੇ ਪ੍ਰਧਾਨ ਬਣਦੇ ਨੇ, ਲੇਕਿਨ ਬਿਲਕੁਲ ਉਹਨਾਂ ਨੇ ਕਿਸੇ ਨਾਲ ਕੋਈ ਸਮਝੌਤਾ ਨਹੀਂ ਕੀਤਾ। ਉਹਨਾਂ ਨੇ ਆਪਣਾ ਜਿਹੜਾ ਕਿ ਸੱਚਾਈ ਦੇ ਰਾਹ 'ਤੇ ਚੱਲਦੇ ਰਹੇ। ਔਰ Navjot singh Sidhu ਵੱਲੋਂ ਹੁਣ ਜਿਹੜਾ ਕਿ ਪਿੱਛੇ ਲੋਕ ਸਭਾ ਚੋਣਾਂ ਦੇ ਵਿੱਚ ਪ੍ਰਿਯੰਕਾ ਗਾਂਧੀ ਨੇ ਉਹਨਾਂ ਦੇ ਘਰ ਜਾ ਕੇ ਮੁਲਾਕਾਤ ਕੀਤੀ। ਇਸ ਤੋਂ ਬਾਅਦ ਅਟਕਲਾਂ ਲਗਾਈਆਂ ਜਾ ਰਹੀਆਂ ਸਨ ਕਿ Navjot singh Sidhu ਮੁੜ ਸਰਗਰਮ ਰਾਜਨੀਤੀ ਵਿੱਚ ਆ ਸਕਦੇ ਹਨ, ਪਰ ਪਿਛਲੇ 2 ਦਿਨਾਂ ਤੋਂ ਪੰਜਾਬ ਦੀ ਸਿਆਸਤ ਵਿੱਚ ਸਿੱਧੂ ਦੀ ਸਰਗਰਮੀ ਚਰਚਾ ਦਾ ਵਿਸ਼ਾ ਬਣ ਗਈ ਹੈ ਕਿ ਹੁਣ Navjot singh Sidhu ਕੀ ਅੱਗੇ ਨਵਾਂ ਰਸਤਾ ਅਪਣਾਉਣ ਲੱਗੇ ਨੇ। ਜਿਸ ਤਰ੍ਹਾਂ ਪਹਿਲਾਂ Navjot singh Sidhu BJP ਵਿੱਚ ਜੋ ਕਿਆਸ ਲਾਏ ਜਾ ਰਹੇ ਕਿ ਵਾਪਸ ਜਾ ਸਕਦੇ ਨੇ ਜਾਂ Navjot singh Sidhu Congress ਵਿੱਚ ਹੀ ਦੁਬਾਰਾ ਆਪਣਾ ਅਹਿਮ ਰੋਲ ਅਦਾ ਕਰਨਗੇ, ਕੋਈ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਜਾਵੇਗੀ, ਕਿਉਂਕਿ ਦਿੱਲੀ ਦੀ ਲੀਡਰਸ਼ਿਪ ਵੱਲੋਂ ਅਜੇ ਵੀ Navjot singh Sidhu 'ਤੇ ਟੇਕ ਲਾਈ ਹੋਈ ਹੈ। Navjot singh Sidhu ਪੰਜਾਬ ਦੇ ਵਿੱਚ ਭਾਵੇਂ ਉਹ ਵਿਧਾਨ ਸਭਾ ਚੋਣਾਂ ਦੇ ਵਿੱਚ ਚੰਗੀ ਕਾਰਗੁਜ਼ਾਰੀ ਨਹੀਂ ਦਿਖਾ ਪਾਏ, ਪ੍ਰਧਾਨਗੀ ਦੇ ਅਹੁਦੇ 'ਤੇ ਰਹਿੰਦਿਆਂ ਆਪ ਵੀ ਖੁਦ ਉਸ ਸੀਟ ਤੋਂ ਚੋਣ ਹਾਰ ਗਏ, ਲੇਕਿਨ ਹੁਣ ਇਸ ਟਾਈਮ Navjot singh Sidhu ਕਿਸੇ ਜਿਹੜੇ ਕਿ ਕੋਈ ਨਾ ਲੋਕ ਸਭਾ ਦੇ, ਨਾ ਰਾਜ ਸਭਾ ਦੇ ਵਿੱਚ ਤੇ ਨਾ ਹੀ ਵਿਧਾਨ ਸਭਾ ਦੇ ਵਿੱਚ ਕੋਈ ਮੈਂਬਰ ਨੇ। ਆਉਣ ਵਾਲੀ ਜਿਹੜੀ ਜਿਮਨੀ ਚੋਣ ਹੋਣੀ ਹੈ, ਉਸ ਦੇ ਵਿੱਚ ਵੀ Navjot singh Sidhu ਵੱਲੋਂ ਕੋਈ ਨਾ ਕੋਈ ਅਹਿਮ ਰੋਲ ਅਦਾ ਕੀਤਾ ਜਾ ਸਕਦਾ ਹੈ। ਪੰਜਾਬ ਦੀਆਂ ਚਾਰ ਵਿਧਾਨ ਸਭਾ ਚੋਣਾਂ ਦੇ ਵਿੱਚ Navjot singh Sidhu ਨੂੰ ਕੋਈ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਜੋ ਕਿ ਰਾਜਾ ਵੜਿੰਗ ਪਾਰਟੀ ਦੇ ਪ੍ਰਧਾਨ ਜ਼ਰੂਰ ਨੇ, ਲੇਕਿਨ ਜੋ ਇਸ਼ਾਰਿਆਂ ਦੇ ਵਿੱਚ ਗੱਲ ਕੀਤੀ ਗਈ, ਜੋ ਉਹਨਾਂ ਨੇ ਆਪਣਾ ਕਿਹਾ ਕਿ ਜਿਸ ਦੀ ਜ਼ਮੀਰ ਡਿੱਗ ਜਾਵੇ ਉਹ ਖਤਮ ਹੀ ਖਤਮ, ਤਾਂ ਉਹਦਾ ਜਿਹੜਾ ਇਸ਼ਾਰਾ ਸੀ ਉਹ ਕਿਤੇ ਨਾ ਕਿਤੇ Congress ਦੇ ਜਿਹੜੇ ਵੱਡੇ ਜਿਹੜੇ ਚੌਧਰੀ ਨੇ, ਜਿਹੜੇ ਪੰਜਾਬ ਦੇ ਵਿੱਚ Navjot singh Sidhu ਨੂੰ ਖੁੱਡੇ ਲਾਈਨ ਲਾਉਣ ਵਾਲੇ, ਉਹਨਾਂ ਵਾਲੇ ਪਾਸੇ ਇਸ਼ਾਰਾ ਸੀ। ਦੂਸਰੇ ਪਾਸੇ ਇਹ ਵੀ ਕਿਆਸ ਲਾਏ ਜਾ ਰਹੇ ਨੇ ਕਿ Navjot singh Sidhu ਤੇ ਸੁਨੀਲ ਕੁਮਾਰ ਜਾਖੜ, ਜਿਨ੍ਹਾਂ ਦੀ ਇੱਕ ਬਹੁਤ ਹੀ ਪੁਰਾਣੀ ਯਾਰੀ ਸੀ, ਉਹ ਫਿਰ ਕਿਤੇ ਨਾ ਕਿਤੇ ਇਕੱਠੀ ਹੋ ਸਕਦੀ ਹੈ ਔਰ ਫਿਰ ਇਕੱਠੇ ਹੋ ਕੇ ਪੰਜਾਬ ਦੀ ਸਿਆਸਤ ਵਿੱਚ ਵੱਡਾ ਧਮਾਕਾ ਕਰ ਸਕਦੇ ਨੇ, ਕਿਉਂਕਿ ਸੁਨੀਲ ਜਾਖੜ ਦਾ ਬੀਜੇਪੀ 'ਚ ਜਿਹੜਾ ਦਮ ਘੁੱਟਣਾ ਸ਼ੁਰੂ ਹੋ ਗਿਆ ਹੈ। ਬੀਜੇਪੀ ਵੱਲੋਂ ਸੁਨੀਲ ਜਾਖੜ ਦੇ ਕੋਲੋਂ ਵੀ ਪ੍ਰਧਾਨਗੀ ਦਾ ਅਹੁਦਾ ਵਾਪਸ ਲਿਆ ਜਾ ਸਕਦਾ ਹੈ। ਸੋ ਉਸ ਤੋਂ ਬਾਅਦ ਸੁਨੀਲ ਜਾਖੜ ਆਪਣਾ ਕੀ ਅੱਗੇ ਨਵਾਂ ਰਾਹ ਅਖਤਿਆਰ ਕਰਦੇ ਨੇ ਤੇ Navjot singh Sidhu ਆਪਣਾ ਕਿਹੜਾ ਨਵਾਂ ਰਾਹ ਚੁਣਦੇ ਨੇ। ਦੋਨੋਂ ਪੰਜਾਬ ਦੇ ਵਿੱਚ ਵੱਡੇ ਲੀਡਰ ਨੇ ਔਰ ਦੋਨੋਂ ਹੀ ਖਾਮੋਸ਼ ਨੇ। ਦੋਨਾਂ ਦੀ ਜਿਹੜੇ ਸੁਨੀਲ ਜਾਖੜ ਵੀ ਹੁਣ ਚੁੱਪ ਹੋਏ ਹੋਏ ਨੇ। Navjot singh Sidhu ਨੇ ਆਪਣੀ ਪਹਿਲੀ ਚੁੱਪੀ ਤੋੜਦਿਆਂ ਜੋ ਵੱਡਾ ਬਿਆਨ ਦਿੱਤਾ ਹੈ, ਉਸ ਬਿਆਨ ਨੂੰ ਲੈ ਕੇ ਦੇਖਿਆ ਜਾ ਰਿਹਾ ਕਿ Navjot singh Sidhu ਸਿਆਸਤ ਵਿੱਚ ਹੁਣ ਕੀ ਨਵਾਂ ਕੁਛ ਕਰਨ ਜਾ ਰਹੇ ਨੇ। ਇੱਕ ਵਾਰ Navjot singh Sidhu ਨੇ ਫਿਰ ਪੂਰੀ ਤਰ੍ਹਾਂ ਸਿਆਸਤ ਨੂੰ ਹਿਲਾ ਦਿੱਤਾ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਪੂਰੀ ਤਰ੍ਹਾਂ ਜਿਹੜੇ ਸਰਗਰਮ ਹੋਣ ਲਈ Navjot singh Sidhu ਨੇ ਆਪਣਾ ਵੱਡਾ ਬਿਆਨ ਦਿੱਤਾ ਹੈ।